ਤਿਆਰੀਆਂ ਦੇ ਸੰਬੰਧ ਵਿੱਚ ਅੱਜ ਇੱਕ ਮੀਟਿੰਗ ਇੱਥੇ ਅੰਮ੍ਰਿਤਸਰ ਵਿੱਚ ਕੀਤੀ ਗਈ, ਜਿਸ ਦੇ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਔਰ ਬਾਰਡਰ ਰੇਂਜ ਦੇ ਡੀਆਈਜੀ ਔਰ ਐਸਐਸਪੀ ਸਾਹਿਬਾਨਾਂ ਨੇ ਹਿੱਸਾ ਲਿਆ। ਇਸ ਮੀਟਿੰਗ ਦਾ ਮੇਨ ਮਕਸਦ ਸੀ ਕਿ ਜਿਹੜੀ ਅਸੀਂ ਚੋਣਾਂ ਕਰਾਉਣ ਜਾ ਰਹੇ ਹਾਂ, ਉਸ ਦੀ ਤਿਆਰੀਆਂ ਦਾ ਜਾਇਜ਼ਾ ਲੈਣਾ ਔਰ ਜੇਕਰ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਪੂਰੀ ਕਰਨਾ। ਸਾਰੇ ਅਫਸਰਾਂ ਨੂੰ ਜਿਹੜੇ ਮਾਡਲ ਕੋਡ ਆਫ ਕੰਡਕਟ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵੱਖ-ਵੱਖ ਹਦਾਇਤਾਂ ਦਿੱਤੀਆਂ ਗਈਆਂ ਹਨ, ਉਹ ਸਾਰੀਆਂ ਹਦਾਇਤਾਂ ਸਾਰੇ ਅਫਸਰਾਂ ਨੂੰ ਦਿੱਤੀਆਂ ਗਈਆਂ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਇਹ ਦ੍ਰਿੜ ਸੰਕਲਪ ਹੈ ਕਿ ਅਸੀਂ ਸਾਰੀ ਪਾਰਟੀਆਂ ਜਿਹੜੀ ਕੰਟੈਸਟ ਕਰ ਰਹੀਆਂ, ਸਾਰੇ ਕੈਂਡੀਡੇਟਸ ਜਿਹੜੇ ਕੰਟੈਸਟ ਕਰ ਰਹੇ ਆ, ਉਹਨਾਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮੁਹੱਈਆ ਕਰਾਈਏ ਤਾਂ ਕਿ ਇੱਕ ਫੇਅਰ ਔਰ ਫ੍ਰੀ ਇਲੈਕਸ਼ਨਸ ਹੋ ਸਕਣ। ਔਰ ਇਸ ਦੀ ਤਿਆਰੀ ਲਈ ਅੱਜ ਅਸੀਂ ਸਾਰੇ ਸੁਰੱਖਿਆ ਦੇ ਪ੍ਰਬੰਧਾਂ ਦੀ ਸਮੀਖਿਆ ਕੀਤੀ। ਇੱਥੇ ਪੰਜਾਬ ਦੇ ਵਿੱਚ ਟੋਟਲ 14,547 ਪੋਲਿੰਗ ਲੋਕੇਸ਼ਨਸ ਹੈਗੀਆਂ, ਜਿਸ ਦੇ ਵਿੱਚੋਂ 3103 ਪੋਲਿੰਗ ਲੋਕੇਸ਼ਨਸ ਨੂੰ ਸੰਵੇਦਨਸ਼ੀਲ ਘੋਸ਼ਿਤ ਕੀਤਾ ਹੋਇਆ ਹੈ। ਇਸ ਦੇ ਵਿੱਚ ਅਸੀਂ ਪੈਰਾਮਿਲਟਰੀ ਫੋਰਸਸ ਦੀ 250 ਕੰਪਨੀਆਂ ਦੇ ਕਰੀਬ ਪੰਜਾਬ ਦੇ ਵਿੱਚ ਡਿਪਲੋਏ ਕਰਨ ਜਾ ਰਹੇ ਹਾਂ। ਅਸੀਂ ਜਿਹੜਾ ਆਪਣਾ ਆਪਰੇਸ਼ਨ ਹੈ ਐਂਟੀ ਸੋਸ਼ਲ ਐਲੀਮੈਂਟਸ, ਬੂਟਲੈਗਰਸ ਔਰ ਡਰੱਗ ਟ੍ਰੈਫਿਕਰਸ ਦੇ ਖਿਲਾਫ, ਉਸ ਨੂੰ ਲਗਾਤਾਰ ਜਾਰੀ ਰੱਖਿਆ ਹੋਇਆ ਹੈ ਤਾਂ ਕਿ ਇਸ ਇਲੈਕਸ਼ਨ ਦੇ ਮਾਹੌਲ ਦੇ ਵਿੱਚ ਕੋਈ ਵਿਘਨ ਨਾ ਪਾ ਸਕੇ ਔਰ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਇਹਨਾਂ ਨੂੰ ਕਾਬੂ ਕੀਤਾ ਜਾਏ। ਇਸ ਤੋਂ ਇਲਾਵਾ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਇੰਟਰ ਸਟੇਟ ਨਾਕੇ ਵੀ ਪਲਾਨ ਕੀਤੇ ਆ। 220 ਥਾਵਾਂ ਤੇ, ਜਿਹੜੇ ਸਾਡੇ 10 ਜ਼ਿਲ੍ਹੇ ਬਾਰਡਰ ਦੇ ਵਿੱਚ ਪੈਂਦੇ ਆ, ਜਿਹੜੇ ਦੂਸਰੀ ਸਟੇਟਾਂ ਨਾਲ ਬਾਰਡਰ ਸਾਂਝਾ ਕਰਦੇ ਆ, ਉਹਨਾਂ ਨਾਲ ਅਸੀਂ 220 ਥਾਂ ਤੇ ਅਸੀਂ ਨਾਕੇ ਲਾਵਾਂਗੇ। ਜਿਹੜੇ ਸਾਡੇ ਬਾਰਡਰਿੰਗ ਡਿਸਟ੍ਰਿਕਟਸ ਦੇ ਐਸਐਸਪੀਜ਼ ਔਰ ਡੀਆਈਜੀ ਸਾਹਿਬਾਨ ਹੈ, ਇਹਨਾਂ ਨੇ ਆਪਣੇ ਕਾਊਂਟਰ ਪਾਰਟਸ ਨਾਲ ਜੰਮੂ ਐਂਡ ਕਸ਼ਮੀਰ, ਹਿਮਾਚਲ ਪ੍ਰਦੇਸ਼, ਚੰਡੀਗੜ੍ਹ, ਰਾਜਸਥਾਨ ਔਰ ਹਰਿਆਣਾ ਦੇ ਅਫਸਰਾਂ ਨਾਲ ਮੀਟਿੰਗਾਂ ਕਰ ਲਈਆਂ ਹਨ ਔਰ ਦੋਵੇਂ ਸਾਈਡ ਤੋਂ ਅਸੀਂ ਪੂਰੀ ਚੌਕਸੀ ਰੱਖਾਂਗੇ ਤਾਂ ਕਿ ਇਲੈਕਸ਼ਨ ਵਾਲੇ ਦਿਨ ਔਰ ਉਸ ਤੋਂ ਪਹਿਲਾਂ in run up to the poll day ਕਿਸੇ ਕਿਸਮ ਦੀ ਕੋਈ ਬਦਮਜ਼ਗੀ ਜਾਂ ਕੋਈ ਪ੍ਰੋਬਲਮ ਨਾ ਆਵੇ। ਸੋ ਇਹ ਸਾਰੀ ਸੁਰੱਖਿਆ ਦੀ ਸਮੀਖਿਆ ਅੱਜ ਕੀਤੀ ਗਈ ਔਰ ਇਸੇ ਤਰ੍ਹਾਂ ਦੀ ਸਮੀਖਿਆ ਸਟੇਟ ਦੇ ਵੱਖ-ਵੱਖ ਰੇਂਜਾਂ ਦੀ ਔਰ ਕਮਿਸ਼ਨਰੇਟਸ ਦੀ ਵੀ ਕੀਤੀ ਜਾਵੇਗੀ। Thank you.
Sir, law and order ਨੂੰ ਲੈ ਕੇ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ, ਜਿਸ ਤਰ੍ਹਾਂ ਕਿ ਕ੍ਰਿਮੀਨਲ ਜਿਹੜੇ ਨੇ ਉਹ ਵਾਰਦਾਤਾਂ ਹਲੇ ਵੀ ਕਰੀ ਜਾ ਰਹੇ ਨੇ। ਜਿਸ ਤਰ੍ਹਾਂ ਕਿ ਕੱਲ੍ਹ ਇੱਕ ਦੁਕਾਨਦਾਰ ਨੂੰ ਸੁਨਿਆਰੇ ਦੀ ਦੁਕਾਨ ਦੇ ਉੱਤੇ ਉਹਨਾਂ ਨੇ ਕੀਤਾ ਵਾ, ਹਾਲਾਂਕਿ ਪੈਟਰੋਲਿੰਗ ਵੀ ਚੱਲ ਰਹੀ ਹੈ ਪੁਲਿਸ ਵੱਲੋਂ, ਤੇ ਪ੍ਰੋਪਰ ਕਿਉਂ ਨਹੀਂ ਸਰ ਇਹਦੇ ਤੇ ਥੋੜ੍ਹਾ ਜਿਹਾ ਹੋ ਰਿਹਾ?
ਮੈਂ
ਜੀ ਇੱਕ ਦੁਕਾਨ ਦੇ ਉੱਤੇ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੇਰੇ ਕੋਲ ਫਿਗਰਸ ਹੈਗੀਆਂ ਹੈ ਕਿ ਦੇਖੋ, ਕੋਈ ਵੀ ਚੀਜ਼ ਜਿਹੜਾ ਕ੍ਰਾਈਮ ਹੈ ਉਹ ਸਮਾਜ ਦੇ ਵਿੱਚ ਹੁੰਦਾ ਰਹਿੰਦਾ ਹੈ, ਲੇਕਿਨ ਅਸੀਂ ਉਸ ਨੂੰ ਕੰਪੇਅਰ ਕਰਨਾ ਹੈ। ਸਾਡਾ ਪਿਛਲਾ 1 ਸਾਲ ਦਾ ਰਿਕਾਰਡ ਹੈ, ਭਾਵੇਂ ਵੱਡੇ ਤੋਂ ਵੱਡਾ ਟੈਰਰਿਸਟ ਕ੍ਰਾਈਮ ਹੋਵੇ, ਮਰਡਰ ਹੋਵੇ ਜਾਂ ਛੋਟੇ ਕ੍ਰਾਈਮਸ ਹੋਣ, ਅਸੀਂ ਰਿਕਾਰਡ ਟਾਈਮ ਦੇ ਵਿੱਚ ਇਹਨਾਂ ਨੂੰ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਿਲ ਕੀਤੀ ਹੈ। ਕਮਿਸ਼ਨਰੇਟ ਅੰਮ੍ਰਿਤਸਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੇ ਜਿਹੜੀ ਡਰੱਗਸ ਦੀ ਰਿਕਵਰੀ ਹੈ, ਜਿਹੜੀ ਵੈਪਨਸ ਦੀ ਰਿਕਵਰੀ ਹੈ, ਉਹ ਪਿਛਲੇ ਸਾਲ ਨਾਲੋਂ ਕਿਤੇ ਵੱਧ ਹੈਗੀ ਹੈ ਇਸ ਵਾਰ। ਔਰ ਅਸੀਂ ਦ੍ਰਿੜ ਸੰਕਲਪ ਹੈ, ਜਿੱਦਾਂ ਤੁਹਾਨੂੰ ਕਿਹਾ, ਇਹ ਕ੍ਰਾਈਮ ਹੁੰਦਾ ਰਹਿੰਦਾ ਹੈ, ਬਟ ਸਾਡਾ ਜਿਹੜਾ ਡਿਟੈਕਸ਼ਨ ਹੈ ਉਹ ਉਸ ਤੋਂ ਵੀ ਫਾਸਟ ਹੈ ਔਰ ਇਸ ਦੇ ਪ੍ਰੀਵੈਂਟਿਵ ਸਟੈਪਸ ਵੀ ਅਸੀਂ ਲੈ ਰਹੇ ਹਾਂ। ਸੀਆਰਪੀਐਫ ਔਰ ਜਿਹੜੀ ਪੈਰਾਮਿਲਟਰੀ ਫੋਰਸਸ ਨੇ, ਇਸ ਨੂੰ ਵੀ ਅਸੀਂ ਲਗਾਇਆ ਹੋਇਆ ਹੈ ਤਾਂ ਕਿ ਸ਼ਹਿਰ ਦੇ ਵਿੱਚ ਅਮਨ ਔਰ ਸ਼ਾਂਤੀ ਰਹੇ।
ਸਰ, ਜਿਹੜੇ ਸ਼ਹਿਰ ਦੇ ਐਂਟਰੀ ਪੁਆਇੰਟ ਨੇ, ਉੱਥੇ ਨਾਕੇ ਲੱਗੇ ਨੇ, ਉੱਥੇ ਪ੍ਰੋਪਰ ਦੇਖਿਆ ਜਾਂਦਾ, ਕਈ ਵਾਰੀ ਵੀ ਚੈਕਿੰਗ ਜਿਹੜੀ ਹੈ ਨਾ ਰੈਗੂਲਰ ਨਹੀਂ ਹੁੰਦੀ, ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ, ਉਹਦੇ ਬਾਰੇ ਥੋੜਾ ਜਿਹਾ ਦੱਸੋ।
ਉਹਦਾ ਅਸੀਂ ਦੇਖ ਲੈਂਦੇ ਹਾਂ ਜੀ, ਬਾਕੀ
ਸਰ, 24 ਘੰਟੇ ਤਾਂ ਉਹ ਬੰਦੇ ਹੀ ਥੱਕ ਜਾਂਦੇ ਸਰ।
ਨਹੀਂ, ਚਲੋ।
ਗਰਮੀ 'ਚ।
ਦੇਖੀਏ।
ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਜਿਹੜੇ ਲਾਇਸੈਂਸੀ ਹਥਿਆਰ ਨੇ, ਉਹ ਹਜੇ ਤੱਕ ਪੂਰਨ ਤੌਰ ਤੇ ਜਮ੍ਹਾਂ ਨਹੀਂ ਹੋਏ। ਵੀ ਕੱਲ ਵੀ ਇੱਕ ਪੁੱਤਰ ਨੇ ਪਿਓ ਨੂੰ ਗੋਲੀ ਮਾਰ ਦਿੱਤੀ ਹੈ। ਇਸ ਤਰ੍ਹਾਂ ਦੇ ਵਾਕਿਆ ਕਈ ਹੋ ਰਹੇ ਨੇ। ਕੀ ਹਥਿਆਰ ਪੂਰੇ ਜ਼ਬਤ ਕੀਤੇ ਗਏ ਜਾਂ ਨਹੀਂ?
ਇਸ ਵੇਲੇ ਤੱਕ ਪੰਜਾਬ ਦੇ ਤਕਰੀਬਨ ਇਸ ਵੇਲੇ ਤੱਕ ਪੰਜਾਬ ਦੇ ਵਿੱਚ 90% ਤੋਂ ਵੱਧ, ਮੈਂ ਟੋਟਲ ਪੰਜਾਬ ਦੀ ਗੱਲ ਕਰ ਰਿਹਾ, ਜ਼ਿਲ੍ਹਾ ਸਪੈਸੀਫਿਕ ਨਹੀਂ, 90% ਦੇ ਕਰੀਬ ਸਾਡੇ ਵੈਪਨਸ ਡਿਪੋਜ਼ਿਟ ਹੋ ਚੁੱਕੇ ਨੇ ਔਰ ਇੱਕ ਕਮੇਟੀ ਵੀ ਬਣੀ ਹੈ ਜਿਹੜੀ ਕਮਿਸ਼ਨਰੇਟ ਦੇ ਵਿੱਚ ਕਮਿਸ਼ਨਰ ਸਾਹਿਬ ਦੇ ਅੰਡਰ ਹੈ ਔਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਡੀਸੀਜ਼ ਦੇ ਅੰਡਰ ਹੈ। ਜਿਹੜੇ ਰਹਿੰਦੇ ਹੋਏ ਵੈਪਨਸ ਹੈ, ਉਹਨਾਂ ਨੂੰ ਉਹ ਸਕਰੂਟਨਾਈਜ਼ ਕਰਕੇ ਉਹ ਵੀ ਜਿੱਥੇ ਲੋੜ ਹੈ ਉਹ ਜਮ੍ਹਾਂ ਕਰਾਏ ਜਾਣਗੇ, ਬਟ 90% ਤੋਂ ਉੱਪਰ ਵੈਪਨਸ ਸਾਡੇ ਡਿਪੋਜ਼ਿਟ ਹੋ ਚੁੱਕੇ ਹਨ।
ਸਰ, ਇਲੈਕਸ਼ਨਸ ਦੇ ਨੇੜੇ ਆਮ ਲੋਕ ਜਿਹੜੇ ਨੇ, ਜਦੋਂ ਵਿਚਰਦੇ ਜਾਂ ਘਰਾਂ ਤੋਂ ਬਾਹਰ ਨਿਕਲਦੇ ਆ, ਕਈ ਵਾਰ ਜਿਹੜੇ ਰੂਲਸ ਨੇ ਕੋਡ ਕੰਡਕਟ ਦੇ ਦੌਰਾਨ, ਉਹ ਨਹੀਂ ਪਤਾ ਹੁੰਦੇ। ਸੋ ਜਿਵੇਂ ਨਾਕਾਬੰਦੀ ਹੁੰਦੀ ਹੈ, ਚੈਕਿੰਗ ਕਿਸ ਕਿਸ ਚੀਜ਼ ਦੀ ਕੀਤੀ ਜਾ ਰਹੀ ਹੈ, ਸੋ ਉਹ ਨਿਕਲਣ ਘਰੋਂ ਤੇ ਕੀ ਤਿਆਰੀ ਕਰਨ, ਕੀ ਹਦਾਇਤਾਂ ਮੰਨਣ?
ਦੇਖੋ, ਆਮ ਆਦਮੀਆਂ ਦੀ ਸੁਰੱਖਿਆ ਲਈ ਇਹ ਸਾਰੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਹੈ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ, ਲੋਕਤੰਤਰ ਦਾ ਇੱਕ ਪਰਵ ਹੈ, ਇਸ ਨੂੰ ਕੋਈ ਖਰਾਬ ਨਾ ਕਰ ਸਕੇ ਔਰ ਨਾਲ ਹੀ ਨਾਲ ਜਿਹੜੇ ਵੋਟਰਸ ਹੈ, ਮਤਦਾਤਾ ਹੈ, ਜਿਹੜੇ ਲੋਕਲ ਲੋਕ ਹੈਗੇ ਆ ਬਸ਼ਿੰਦੇ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰੇ। ਆਮ ਲੋਕਾਂ ਨੂੰ ਜਿਹੜੇ ਆਪਣੇ ਰੋਜ਼ਗਾਰ ਦੇ ਜਾਂ ਕੰਮ 'ਚ ਜਾਂਦੇ, ਉਹਨਾਂ ਨੂੰ ਚੈਕਿੰਗ ਜ਼ਰੂਰ ਹੁੰਦੀ ਹੈ, ਲੇਕਿਨ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਇੱਦਾਂ ਨਹੀਂ ਆਉਂਦੀ।
ਸਰ, ਬੈਡ ਐਲੀਮੈਂਟਸ ਜਿਹੜੇ ਨੇ, ਉਹਨਾਂ ਤੇ ਕੋਈ ਨਿਗਾਹ ਰੱਖੀ ਜਾ ਰਹੀ ਹੈ ਤਾਂ ਕਿ ਉਹ ਇਲੈਕਸ਼ਨ ਦੇ ਦੌਰਾਨ ਇਸ ਤਰ੍ਹਾਂ ਦੀ ਕੋਈ ਗੜਬੜੀ ਨਾ ਕਰ ਸਕਣ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ, ਜਿੱਥੇ ਇੱਕ ਪਾਸੇ ਅਸੀਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ, ਨਾਲ ਦੀ ਨਾਲ ਜਿਹੜੇ ਸਾਡੇ ਕ੍ਰਿਮੀਨਲ ਐਲੀਮੈਂਟਸ ਹੈ, ਐਂਟੀ ਸੋਸ਼ਲ ਐਲੀਮੈਂਟਸ ਹੈ, ਡਰੱਗ ਟ੍ਰੈਫਿਕਰਸ ਹੈ, ਗੈਂਗਸਟਰਸ ਹੈ, ਉਹਨਾਂ ਦੇ ਖਿਲਾਫ ਵੀ ਸਾਡੇ ਆਪਰੇਸ਼ਨ ਲਗਾਤਾਰ ਜਾਰੀ ਹੈ ਔਰ ਤੁਸੀਂ ਦੇਖਦੇ ਹੋਵੋਗੇ ਰੋਜ਼ ਚੰਗੇ ਇਹਦੇ ਨਤੀਜੇ ਆ ਰਹੇ ਹੈ।
Sir, election
ਵਾਲੇ ਤੇ ਡਰੋਨ ਦੇ ਨਾਲ ਵੀ ਨਜ਼ਰ ਰੱਖੀ ਜਾਏਗੀ?
ਸਰ, ਘੱਲੂਘਾਰਾ ਵੀ ਨੇੜੇ ਹੈ, ਸੋ ਕਿੰਨੀਆਂ ਕੰਪਨੀਆਂ ਇੱਥੇ ਪਹੁੰਚ ਰਹੇ ਨੇ, ਕਿਸ ਤਰੀਕੇ ਨਾਲ ਪੈਰਾਮਿਲਟਰੀ ਫੋਰਸਿਸ ਆਪਣੀ ਤਿਆਰੀ?
ਘੱਲੂਘਾਰੇ ਦੇ ਵਿੱਚ ਲੋਕਾਂ ਦਾ ਬਹੁਤ ਸਹਿਯੋਗ ਮਿਲਦਾ ਹੈ ਅੰਮ੍ਰਿਤਸਰ, ਔਰ ਬਾਕੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਹੈ, ਉਹ ਢੁਕਵੇਂ ਪ੍ਰਬੰਧ ਕੀਤੇ ਜਾਣਗੇ, ਇਹ ਨਿਸ਼ਚਿਤ ਰਹੇ।
ਸਰ, ਡਰੋਨ ਨਾਲ ਵੀ ਨਜ਼ਰ ਰੱਖੀ ਜਾਏਗੀ ਇਲੈਕਸ਼ਨ ਵਾਲੇ?
ਹਾਂਜੀ।
ਡਰੋਨ ਦੇ ਨਾਲ?
ਜੋ ਜੋ ਚੀਜ਼ਾਂ ਦੀ ਲੋੜ ਪਏਗੀ, ਅਸੀਂ as per Election Commission guidelines we will follow all instructions.
Sir, border belt ਹੋਣ ਕਰਕੇ ਕੰਸਰਨਡ ਏਜੰਸੀ ਦੇ ਨਾਲ ਕਿਉਂਕਿ ਕਾਫੀ ਟਾਈ ਅਪ ਵੀ ਕਈ ਵਾਰ ਦਿੱਕਤ ਹੋ ਜਾਂਦੀ, ਉਸ ਵਾਸਤੇ ਕੁਝ ਕੀਤਾ ਜਾ ਰਿਹਾ ਸਪੈਸ਼ਲ?
ਨਹੀਂ, ਬਾਰਡਰ ਏਜੰਸੀਜ਼ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ, ਜਿਹੜਾ ਪੰਜਾਬ ਫਰੰਟੀਅਰ ਦਾ ਹੈ, ਆਈਜੀ ਸਾਹਿਬ ਦੇ ਨਾਲ ਸਾਡੀ ਲਗਾਤਾਰ ਮੀਟਿੰਗਸ ਹੁੰਦੀਆਂ ਰਹਿੰਦੀਆਂ ਔਰ ਅਸੀਂ ਐਕਸਚੇਂਜ ਆਫ ਨੋਟਸ ਕਰਦੇ ਹਾਂ। ਜਿਹੜਾ ਸਾਡਾ ਸੱਤ ਜ਼ਿਲ੍ਹੇ ਬਾਰਡਰ ਤੇ ਪੈਂਦੇ ਆ, ਉਹਨਾਂ ਦੇ ਐਸਐਸਪੀ ਦੇ ਕਮਾਂਡੈਂਟ ਲੈਵਲ ਤੇ, ਡੀਆਈਜੀ ਸਾਹਿਬਾਨ ਦੀ, ਡੀਆਈਜੀ ਬੀਐਸਐਫ ਦੇ ਲੈਵਲ ਤੇ ਔਰ ਸਾਡੇ ਫਰੰਟੀਅਰ ਲੈਵਲ ਤੇ ਔਰ ਏਡੀਜੀ ਬੀਐਸਐਫ ਜਿਹੜੇ ਚੰਡੀਗੜ੍ਹ 'ਚ ਬੈਠਦੇ ਆ, ਰੈਗੂਲਰ ਬੇਸਿਸ ਤੇ we keep on sharing notes.
Border ਤੇ ਕੋਈ ਨਫਰੀ ਤੇਜ਼ ਕੀਤੀ ਜਾ ਰਹੀ, ਕਿਉਂਕਿ ਇਲੈਕਸ਼ਨ ਦਾ ਮੌਸਮ ਹੈ, ਕਿਸੇ ਵੇਲੇ ਥ੍ਰੈਟਸ ਵੀ ਇਸ ਤਰ੍ਹਾਂ ਦੇ ਆ ਜਾਂਦੇ ਆ।
ਬਾਰਡਰ ਪੂਰੀ ਤਰ੍ਹਾਂ ਸਿਕਿਉਰ ਹੈ, ਮਹਿਫੂਜ਼ ਹੈ। ਅੱਜ ਵੀ ਪੈਰਾਮਿਲਟਰੀ ਦੇ ਆਫਸਰਸ ਵੀ ਇੱਥੇ ਆਏ ਸੀ ਮੀਟਿੰਗ 'ਚ, so all arrangements are in place. Thank you.
ਹੋਰ ਵੀ ਕੰਪਨੀਆਂ ਬੁਲਾਈਆਂ ਜਾ ਰਹੀਆਂ ਪੈਰਾਮਿਲਟਰੀ ਫੋਰਸ?
ਮੈਂ ਤੁਹਾਨੂੰ ਦੱਸਿਆ, 250 ਕੰਪਨੀਆਂ ਸਾਨੂੰ ਹੁਣ ਤੱਕ ਆ ਗਈਆਂ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹੋਰ ਇਸ ਨੂੰ ਵਧਾਈਏ।